ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ ਤੇ ਬਲਰਾਜ ਸਿੰਘ ਹੋਣਾ ਕੋਲ ਆਪਾਂ ਆਏ ਹਾਂ ਕੰਗ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਹੀ ਦਿਖਾਉਣੀਆਂ ਵਾ, ਚਾਰੇ ਸੂਈਆਂ ਸਵਾਈਆਂ ਵਾ ਤੇ ਚੰਗਾ ਦੁੱਧ ਤਿਆਰ ਆ ਮੌਕੇ ਤੇ। ਤੇ ਬਾਕੀ ਇੱਥੇ ਆ ਕੇ ਆਪਣੀ ਚੁਆਈ ਕਰਕੇ, ਪਾਸ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚੁਆਈ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਬਿਲਕੁਲ ਵਧੀਆ ਸਰਦੀ ਜੀ।
ਚਲੋ ਵਧੀਆ ਚਾਹੀਦੇ ਜੇ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਬਲਰਾਜ ਸਿੰਘ ਹੈ ਜੀ ਤੇ ਤਰਨਤਾਰਨ ਹੈ ਜੀ, ਪੁਲਿਸ ਲਾਈਨ ਦੇ ਲਾਗੇ, ਮਮਤਾ ਨਿਕੇਤਨ ਸਕੂਲ ਦੇ ਲਾਗੇ ਜੀ।
ਤੇ ਸ਼ਹਿਰ ਆਪਣਾ ਤਰਨਤਾਰਨ ਹਨਾ? ਠੀਕ ਆ। ਅੱਜ ਚਾਰ ਗਾਵਾਂ ਹੀ ਆ ਹਨਾ ਆਪਣੇ, ਚਾਰੇ ਸੂਈਆਂ।
ਹਾਂਜੀ ਹਾਂ, ਚਾਰ ਗਾਵਾਂ ਹੀ ਆ, ਚਾਰੇ ਸੂਈਆਂ ਜੀ, ਤਿਆਰ ਦੁੱਧ ਆ।
ਚਲੋ ਫਿਰ ਸ਼ੁਰੂਆਤ ਜਿਹੜੀ ਇੱਧਰੋਂ ਪਹਿਲੇ ਨੰਬਰ ਤੇ ਜਿਹੜੀ ਆ ਗਾਂ ਇੱਥੋਂ ਹੀ ਕਰ ਲਈਏ।
ਹਾਂਜੀ,
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਬੋਲਾ ਹੀ ਹੈ ਜੀ, ਮਤਲਬ ਬੋਲਾ ਲਾ ਲਓ, ਚਾਰ ਪੰਜ ਦਿਨ ਹੋਏ ਸੂਈ ਨੂੰ।
ਅੱਛਾ,
ਹਾਂ, ਉਹ ਬੱਚਾ ਵਿਖਾ ਦਿਓ, ਬੱਚਾ ਇਹਦਾ।
ਬੱਚਾ ਇਹਦਾ ਮਰ ਗਿਆ ਜੀ।
ਹਾਂਜੀ, ਬੱਚਾ ਇਹਦਾ ਮਰ ਗਿਆ।
ਆਹ ਦੇਖ ਸਕਦੇ, ਕੂਲਾ ਹੀ ਬੱਚਾ ਹਜੇ ਉੱਧਰ।
ਹਾਂ, ਕੂੜਾ ਇਹ ਬੱਚਾ ਬਿਲਕੁਲ ਤੇ ਕਿਰਨ ਆ ਵਿਖਾ ਦਿਓ ਥਣ ਵੀ
ਤੇ ਬੱਚੇ ਤੇ ਥਣ ਇੱਕ ਵਾਰੀ ਦੇਖ ਸਕਦੇ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਬਿਲਕੁਲ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਭਾਵੇਂ ਕੋਈ ਹੱਥ ਨਾਲ ਚੋਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਕਰ ਲੇ। ਤੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ ਜੇ ਚੰਗੀਆਂ। ਤੇ ਹੁਣ ਉਤਰਾ ਕਿੰਨਾ ਦੁੱਧ ਕਰ ਗਈ ਤਿਆਰ ਏ?
ਤਿਆਰ ਹੈ। ਤੇ ਲੈ ਜੀ, ਜਿਹੜਾ ਕੰਡੇ ਦਾ ਦੁੱਧ ਆ, ਮਸ਼ੀਨ ਦੀ ਚਵਾਈ ਨਾਲ ਵੀ ਚੋਈ ਜਾਂਦੀ ਆ, ਹੱਥ ਦੀ ਮਸ਼ੀਨ ਨਾਲ ਚੋਨੇ, ਤੇਤੀ ਕਿਲੋ ਦੁੱਧ ਆ।
ਹਾਂਜੀ, ਤਿਆਰ ਮੌਕੇ ਤੇ।
ਹਾਂ, ਤਿਆਰ ਮੌਕੇ ਤੇ
ਇਹ ਜਿਹਦੇ ਦੁੱਧ ਵਾਜੂਗੀ ਇਹਦੇ।
ਦੁੱਧ ਚਾਲੀ ਤੋਂ ਬਾਹਰ ਦੇਵੇਗੀ ਜੀ।
ਅੱਛਾ, ਖੋਲੋ ਹਾਂ ਫਿਰ ਤੋਰੀਏ ਕਰੀ ਨੂੰ।
ਹਾਂ,
ਆਹ ਦੇਖ ਸਕਦੇ ਜੀ, ਤੇਤੀ ਲੀਟਰ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ। ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ ਵਾ। ਦੁੱਧ ਜਿਹੜਾ ਕਹਿੰਦੇ ਵੀ ਚਾਲੀ ਤੱਕ ਜਾ ਸਕਦੀ ਆ, ਉਹ ਤੁਸੀਂ ਆਪਣੀ ਸਮਝ ਕਰਨੀ ਹੈ। ਬਾਕੀ ਬੱਚਾ ਇਹਦਾ ਜਿਹੜਾ ਮਰ ਗਿਆ ਵਾ।
ਇੱਕ ਥਾਣਾ ਥੋੜਾ ਵਿਖਾ ਦਿਓ।
ਥਣ ਦੇਖ ਸਕਦੇ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਬਾਕੀ ਇੱਥੇ ਆਣ ਕੇ ਵੇਖੋ, ਫਿਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪ੍ਰੋਪਰ ਅੰਦਾਜ਼ਾ ਹੋ ਜਾਂਦਾ। ਲੈ ਜਾਓ। ਬਾਕੀ ਥੱਲਿਓਂ ਚੰਗੀ ਰੀਝ ਨਾਲ ਤਿਆਰ ਹੋਈ ਹੈ। ਆਹ ਦੇਖ ਸਕਦੇ ਜੀ। ਇੱਕ ਮਿੰਟ ਫਿਰ ਵੀਰ ਜੀ, ਮੁੱਲ ਰੱਖੀਏ ਇਹਦਾ ਹੁਣ ਆਪਾਂ।
ਅੱਛਾ, ਇਹਦਾ ਜੀ
ਹਾਂਜੀ, ਕਿੰਨੇ ਦੀ ਜੱਸ ਨੂੰ ਕਰਨੀ ਆਪਾਂ ਇਹ?
ਇਹ ਜੈਸ ਨੌ ਜਿਹੜੀ ਹਰਪ੍ਰੀਤ ਜੀ, ਇੱਕ ਲੱਖ ਦੀ ਪੂਰੇ ਦੀ, ਪੂਰੇ ਲੱਖ ਦੀ।
ਪੂਰੇ ਦੀ ਕਿ ਕਰ ਦਈਏ ਮਾਨਤਨ?
ਕੋਈ ਵੇਖ ਲੈ ਜਿਵੇਂ ਸ਼ੱਕ ਕੋਈ ਥਣਾ ਦਾ, ਕੋਈ ਹਰ ਕੋਈ ਆ, ਸਿਰਫ ਬੱਚਾ ਮਰ ਗਿਆ, ਮਤਲਬ ਡੇਢ ਦੀ ਹੀ ਬੱਚਾ ਇਹਦਾ।
ਹਾਂਜੀ, ਇਹ ਨਾਲ ਇਹ ਆ ਵੀ ਚਲੋ ਦਿਖ ਨਹੀਂ ਦਿਆ ਕਿਤੇ ਸੱਜਰ ਹੀ ਆ।
ਹਾਂਜੀ, ਰਹਿ ਗਈ ਸੱਜਰਿਆ।
ਤੇ ਕਿੰਨਾ ਫਿਰ ਕਰ ਦਈਏ ਪਚਾਨਵੇਂ ਦੀ?
ਚਲੋ ਜੀ ਹਰਪ੍ਰੀਤ ਜੀ, ਹਾਂ ਨਾ ਜੋ ਪਚਾਨਵੇਂ ਦੀ ਛੋਟ ਹੀ ਕਰਾਂਗੇ ਪੰਜ ਸੌ ਰੁਪਈਆ ਪਚਾਨਵੇਂ ਦੀ।
ਅੱਛਾ, ਤੇ ਦੁੱਧ ਤੇਰਾ ਤੇਤੀ ਲੀਟਰ ਘਰੋਂ ਚਵਾ ਦੋਗੇ?
ਹਾਂ, ਤਾਂ ਭਾਵੇਂ ਚਾਰ ਟਾਈਮ ਚੋਈ ਜਾਣ, ਵਧੂਗੀ ਘਟੂਗੀ ਨਾ, ਰੋਜ਼ ਦਾ ਅੱਧਾ ਕਿਲੋ ਕਿਲੋ ਵੱਧਦੀ ਆ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀ ਬੱਚਾ ਮਰ ਗਿਆ ਜੀ?
ਇਹ ਤੇ ਸੂਈ ਆ, ਮਤਲਬ ਦਿੱਤਾ ਹੀ ਮਰਿਆ, ਮਰਿਆ ਹੀ, ਮਤਲਬ ਥੋੜਾ ਜਿਹਾ ਸਾਹ ਜਿਹਾ ਲਏ ਆ ਤੇ ਜਨਮ ਲੈਂਦਾ ਹੀ ਮਰ ਗਿਆ।
ਅੱਛਾ, ਇਹਨੇ ਮਰਿਆ ਹੀ ਦਿੱਤਾ। ਅੱਛਾ ਅੱਛਾ
ਹਾਂ, ਇਹ ਮਤਲਬ ਲਾ ਲਓ ਵੀ ਰਾਤੀ ਸੂਈ ਆ।
ਅੱਛਾ, ਠੀਕ ਹੈ।
ਹਾਂਜੀ, ਜੇਰ ਜਾ ਰਿਹਾ ਓਕੇ ਪਾਤੀ ਆ, ਸਭ ਕੁਝ ਹੈਗਾ, ਵੀਡੀਓ ਵਾੜੀ ਤੁਹਾਡੇ ਕੋਲ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਅਮਰ ਤਾਂ ਹੀ।
ਬਾਕੀ ਦੋਵਾਂ ਦੇ ਬੱਚੇ ਹੈਗੇ ਆ ਉਸ ਤਰ੍ਹਾਂ। ਲਿਆ ਖੋਲੋ ਫਿਰ ਤੋਰੀਏ ਇਹਨਾਂ ਵੀ। ਹਾਂ, ਦੇਖ ਸਕਦੇ ਜੀ। ਇਹਦੇ ਕੋਲ ਤੇ ਅਜੇ ਫਿਰ ਬੋਲਾ ਹੀ ਆ ਗਏ, ਇਹਦੇ ਜਿਹੜਾ ਹੈਗੀ ਵੀ ਲੱਪੇ ਜੀ ਆ।
ਹਾਂਜੀ, ਬੋਲਾ ਹੀ ਹੈ ਇਹਦਾ ਜੀ।
ਬਾਕੀ ਉਸ ਤਰ੍ਹਾਂ ਬੇਲ ਦੀ ਚੰਗੀ ਆ ਤੇ ਥੱਲਿਓਂ ਵੀ ਚੰਗੀ ਬਣੀ ਆ,
ਹਾਂ, ਸਿਰਫ ਘਰ ਵੀ ਜੀ ਸੂਚ ਆਈ ਆ।
ਸੋਚ ਆਈ ਆ।
ਹਾਂ, ਸੂਚ ਆਈ ਆ, ਹੁਣ ਮਤਲਬ ਥੋੜਾ ਜਿਹਾ ਪੱਠਾ ਜਿੱਦਾਂ ਖਾਊਗੀ ਤੇ ਫਿਰ ਚੁੱਕੂਗੀ।
ਉਸ ਤਰ੍ਹਾਂ ਰੰਗ ਰੂਪ ਦੀ ਸੋਹਣੀ ਉਸ ਤਰ੍ਹਾਂ ਤੇ ਥੱਲਿਓਂ ਸੋਹਣੀ ਬਣ ਗਈ ਆ।
ਹਾਂ ਹਾਂਜੀ
ਇਹ ਆ ਵੀ ਹੈਗੀ ਸੱਜਰ ਆ, ਇਹ ਵੀ ਜਿਹਨੇ ਦੁੱਧ ਚੋਣਾ ਵਾ ਡੇਅਰੀ ਡੂਰੀ ਕਿਸੇ ਵੀਰ ਨੇ, ਉਹਦੇ ਲਈ ਚੰਗੀ ਆ।
ਹਰਪ੍ਰੀਤ ਜੀ, ਬੋਲਾ ਵੀ ਚੰਗਾ ਜੋ।
ਕਿੰਨਾ ਕੁ ਹੋਊਗਾ?
ਅਸੀਂ ਮਤਲਬ ਦੋ ਚਵਾਈਆਂ ਕਰ ਲਈਆਂ, ਦਸ ਦਸ ਕਿਲੋ, ਇੱਕ ਸਾਢੇ ਨੌ ਦੀ, ਇੱਕ ਦਸ ਦੀ ਮਸ਼ੀਨ ਨਾਲ ਹੀ।
ਅੱਛਾ,
ਹਾਂ, ਫੇਰ ਬਣੀ ਆਵੇ ਹੁਣ, ਫੇਰ ਮੇਰੇ ਹਿਸਾਬ ਨਾਲ ਇੰਨਾ ਦੁੱਧ ਹੋ ਜਾਣਾ।
ਹਾਂਜੀ ਹਾਂਜੀ। ਤੇ ਕਿੰਨਾ ਦੁੱਧ
ਹਾਂ, ਕੋਈ ਪਰਵਾਹ ਵੀ ਨਹੀਂ ਇਹਨੂੰ, ਖਾਣ ਪੀਣ ਡਈ ਆ।
ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਤੀਹ ਕਿਲੋ ਕਰ ਦੂ ਜੀ, ਜਿਹੜਾ ਤੇ ਬੋੜਾ ਹੀ ਮਤਲਬ ਇੱਕੋ ਦਿਨ ਦੀ ਸੂਈ ਥੱਲੇ ਵੀਹ ਕਿਲੋ ਦੁੱਧ ਬੋੜਾ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ, ਇਹ ਹੁਣ ਬੱਚਾ ਮਰ ਗਿਆ, ਉਦਾਂ ਤੇ ਪਝੱਤਰ ਦੀ ਸੀ ਇਹ।
ਅੱਛਾ, ਹੁਣ ਕਿੰਨੇ ਦੇ?
ਹਾਂਜੀ, ਹੁਣ ਹਾਂ ਨਾ ਸੱਤਰ ਦੀ ਦੇ ਦਾਂਗੇ ਅੱਧੀ।
ਪੈਂਹਠ ਦੀ ਜਾਣ ਦੋ, ਕੁਛ ਨਹੀਂ ਹੁੰਦਾ, ਜਾਣ ਦੋ, ਜਾਣ ਦੋ, ਪੈਂਹਠ ਹਜ਼ਾਰ।
ਚਲੋ ਜਾਣ ਦਿਓ ਜੀ ਪੈਂਹਠ ਹਜ਼ਾਰ ਦੀ। ਇਹ ਚਾ ਮੂੰਹੋਂ ਵੀ ਛੇ ਦੰਦ ਜੋ, ਛਿੱਕੀ ਮੂੰਹੋਂ ਜੋ।
ਮੂੰਹ ਛਿੱਗੀ ਆ ਤੇ ਥਾਣੇ ਦੇ ਕਰੀ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਮੇਨ ਵੀ ਦੇਖ ਸਕਦੇ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ ਤਰ੍ਹਾਂ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਆ ਤੀਸਰੇ ਨੰਬਰ ਤੇ,
ਹਾਂਜੀ ਹਾਂਜੀ, ਤੀਸਰੇ ਨੰਬਰ ਦੇ। ਇਹ ਵੀ ਮਤਲਬ ਸੱਤਾਂ ਦਿਨਾਂ ਦੀ ਸੂਈ ਜੋ ਹਰਪ੍ਰੀਤ ਜੀ।
ਇਹ ਵੀ। ਅੱਛਾ,
ਹਾਂ, ਉਹਦਾ ਲਿੱਸਾ ਪਾਣਾ ਰੱਖਦੀ ਆ ਜੀ, ਜਾਤ ਕੁਆਲਿਟੀ ਵੇਖੋ ਸਾਰਾ ਕੁਝ, ਤੇ ਦੁੱਧ ਇਹਦੇ ਥੱਲੇ ਨੱਟ ਪੱਚੀ ਕਿਲੋ ਤਿਆਰ ਜੋ।
ਹਾਂਜੀ ਹਾਂਜੀ, ਤਿਆਰ ਮੌਕੇ ਤੇ।
ਹਾਂ, ਪੱਚੀ ਕਿਲੋ ਮੌਕੇ ਤੇ ਤਿਆਰ, ਚਾਰ ਦਿਨ ਚੋਵੇ ਪੰਜ ਦਿਨ ਚਵਾ, ਹੱਥੀ ਚਵਾ ਵੀ ਚੰਗਾ, ਮਸ਼ੀਨ ਵੀ ਲਾਉਂਦੀ।
ਤੇ ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹ ਵੀ ਤੀਹ ਤੋਂ ਹੀ ਮਰਦੀ ਜੀ।
ਅੱਛਾ, ਠੀਕ।
ਹਾਂ, ਅਜੇ ਅੱਠ ਦਿਨ ਦੀ ਸੂਈ ਆ।
ਤੇ ਆ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਤੇ ਆ ਮਿਲਕ ਮੇਨ ਵੀ ਚੰਗੀ ਦਿਖਣ ਦੀ ਆ, ਤੇ ਥਣਾ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਗੁਲਾਬੀ ਰੰਗ ਦਾ ਥਾਣੇ ਆ। ਤੇ ਉਤਰਾ ਬੱਚਾ ਕੀ ਜੇ ਇਹਦੇ ਮਗਰ?
ਇਹਦੇ ਮਗਰ ਵੱਛਾ ਜੀ ਹਰਪ੍ਰੀਤ ਜੀ।
ਇਹਦੇ ਮਗਰ ਵੱਛਾ ਆ।
ਹਾਂਜੀ,
ਚਲੋ ਤੋਰੀਏ ਹਾਂ ਫਿਰ ਇਹਨਾਂ ਨੂੰ।
ਤਾਂ ਵੀ ਨਹੀਂ ਡੰਗਰ ਵਿਕਦੇਗੇ।
ਆਹ ਦੇਖ ਸਕਦੇ ਜੀ।
ਲੰਗਾ ਨਾ ਮੈਂ।
ਬਾਕੀ ਕੱਦ ਕਾਠ ਦੀ ਚੰਗੀ ਆ ਉਤਰੇ ਵੀ।
ਸਰੀਰੋਂ ਉਤਨੇ ਇਹ ਵੀ ਚਲੋ ਸਾਂਭਣ ਵਾਲੀ ਆ। ਇਹ ਆ ਵੀ ਚਲੋ ਹੁਣ ਸੂਸਾ ਚ ਆਏ ਜਾਨਵਰ, ਦੁੱਧ ਤੇ ਆਈਆਂ ਵਾ ਗਾਵਾਂ ਦੁੱਧ ਦੀਆਂ, ਉਹਦੇ ਕਰਕੇ ਫਿਰ
ਇੱਕ ਜਗ੍ਹਾ ਲਵਾ ਦਿਓ
ਥੱਲੇ ਉਤਰਾ ਬੜੀ ਚੰਗੀ ਤਿਆਰ ਹੋਈ ਆ। ਅੱਜ ਲੈ ਆਓ ਜੀ। ਉਤਰਾ ਹੈ ਪੂਰੀਆਂ ਐਕਟਿਵ ਆ। ਬਾਕੀ ਇਹ ਆ ਵੀ ਜਿਹੜੇ ਵੀਰਾਂ ਨੇ ਦੁੱਧ ਵਾਸਤੇ ਖੜਨੀਆਂ ਵਾ, ਉਹਨਾਂ ਲਈ ਚੰਗੀਆਂ ਵਾ ਜੋ ਵੀ।
ਹਰਪ੍ਰੀਤ ਜੀ। ਇਹ ਚੱਡਾ ਵੀ ਮਤਲਬ ਚੌਂ ਭਾਗਾ ਜਿਹਾ, ਚੌਂ ਭਾਗਾਂ ਦਾ ਚੱਡਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਉਹ ਆਹ ਬੱਚਾ ਜਿਹਦਾ ਬਹੁਤੇ ਦਿਨਾਂ ਦਾ ਨਹੀਂ, ਇੱਕ ਬੱਚਾ ਬੜਾ ਤਕੜਾ ਵਾ ਇਹਦਾ, ਟੀਕਾ ਕਿਸੇ ਵੀਰ ਨੇ ਚੰਗਾ ਪਰ।
ਹਾਂਜੀ ਹਾਂਜੀ, ਨਾਲੋਂ ਨਾਲ ਹੈ ਜੇ ਬਾਈ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ,
ਤੇ ਥੱਲੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਹਾਂ ਆਪਾਂ। ਕਿੰਨਾ ਫਿਰ ਇਹਦਾ ਰੱਖੀਏ ਮੁੱਲ ਆਪਾਂ?
ਦਿਲ ਤੇ ਕਰਦਾ ਹਰਪ੍ਰੀਤ ਜੀ ਇਹ ਪਚਾਸੀ ਹਜ਼ਾਰ ਕਰ ਲਈਏ, ਦੁੱਧ ਪੱਚੀ ਕਿਲੋ ਤਿਆਰ ਆ, ਸਿਰਫ ਲਿੱਸਾ ਪਾਣੀਆਂ ਨਹੀਂ ਤੇ ਲੱਖੋਂ ਬਾਹਰ ਵਿਕ ਜਾਂਦੀ।
ਅੱਛਾ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਹਾਂ ਨਾ ਅੱਸੀ ਹਜ਼ਾਰ ਦੇ ਦਾਂਗੇ ਹਰਪ੍ਰੀਤ,
ਆ ਫਿਰ ਰੇਟ ਵੀ ਫਿਰ ਉਸ ਹਿਸਾਬ ਨਾਲ ਹੋ ਜਾਣਾ ਵਾ। ਪਝੱਤਰ ਦੀ ਜਾਣ ਦੀ ਇਹ ਵੀ।
ਚਲੋ ਪਝੱਤਰ ਹਜ਼ਾਰ ਦੇ ਦਾਂਗੇ ਜੀ। ਹਾਂ ਜੀ ਜੀ ਜੀ,
ਜਾਣ ਦੋ ਪਝੱਤਰ ਦੀ, ਕੁਛ ਨਹੀਂ ਹੁੰਦਾ। ਤੇ ਆਹ ਜਿਹੜੀ ਇੱਕ ਆ ਗਈ ਜੇ ਜਰਸੀ ਸਾਹੀਵਾਲ ਚ,
ਹਾਂ ਇਹ ਸਾਹੀਵਾਲ ਜੀ।
ਮੱਝਾਂ ਵਰਗਾ ਦੁੱਧ ਇਹਦਾ।
ਹਾਂਜੀ, ਇਹ ਤੇ ਬੋੜਾ ਹੀ ਆ ਜੀ ਇਹ ਵੀ, ਇਹ ਮਤਲਬ ਤਿੰਨਾਂ ਕੁ ਦਿਨਾਂ ਦੀ ਸੂਈ ਆ,
ਕਿੰਨੇ ਦਿਨਾਂ ਦੀ ਸੂਈ ਹੈ? ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਵੱਛੀ ਆ। ਉਹ ਵੱਛੀ ਜੀ ਇਹਦੇ, ਬਾਕੀ ਬਹੁਤੇ ਦਿਨਾਂ ਦਾ ਨਹੀਂ ਹੈ ਬੱਚਾ।
ਹਾਂਜੀ, ਵੱਛੀ ਇਹਦੇ ਮਗਰ। ਹਾਂਜੀ,
ਤੇ ਕਿੰਨਾ ਤਿਆਰ ਕਰ ਗਈ ਜੇ?
ਇਹ ਤਾਂ ਮੈਂ ਅਠਾਰਾਂ ਕਿਲੋ ਆ ਜੀ। ਹਾਂ, ਬੋਲਾ ਤਿਆਰ ਹੈ ਅਠਾਰਾਂ ਕਿਲੋ।
ਤਿਆਰ ਮੌਕੇ ਤੇ?
ਇਹ ਵੀ ਤੇਈ ਚੌਵੀ ਕਿਲੋ ਤੋਂ ਨਹੀਂ ਜਾਂਦੀ ਜੀ।
ਅੱਛਾ
ਇਹਦੀ ਨਸਲ ਵੇਖੋ, ਇਹ ਵੀ ਮੂੰਹੋਂ ਚਾਰ ਦੰਦ ਹਰਪ੍ਰੀਤ, ਮੂੰਹ ਦੇ ਚਾਰ ਦੰਦ, ਪਹਿਲਾ ਸੂਆ ਇਹਦਾ।
ਅੱਛਾ ਅੱਛਾ।
ਵੇਖੋ ਇਹਦਾ ਰੰਗ ਢੰਗ, ਥਣ ਵੇਖੋ, ਠੰਡੀ ਸੀਲ।
ਠੀਕ ਹੈ ਜੀ। ਬਾਕੀ ਥਣ ਵੀ ਬੜਾ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ। ਘੋੜੀਆਂ ਵਰਗੀ ਵਹਿੜ ਆ ਉਸ ਤਰ੍ਹਾਂ, ਮਤਲਬ
ਹਾਂਜੀ, ਬਾਕੀ ਹਰਪ੍ਰੀਤ ਜੀ ਠੰਡੀ ਬਹੁਤ ਆ।
ਡਰਦੀ ਡਰਦੀ ਜੀ ਆ।
ਹਾਂ, ਉਹ ਡਰਦੀ ਬੱਚੇ ਕਰਕੇ ਕਰਦੀ ਨਾ ਅੰਦਰ ਨੂੰ।
ਹਾਂਜੀ।
ਆਹ ਤੋਂ ਭਾਈ ਜਾਓ, ਉਦਾਂ ਬਹਿ ਜਾਓ ਸਾਡੇ ਥਣ ਮੱਝਾਂ ਵਰਗਾ ਲੱਗਾ,
ਆਹ ਦੇਖ ਸਕਦੇ ਹੋ ਤਰ੍ਹਾਂ ਹਵਾਨਾ ਇਹਦਾ ਵੀ ਲਾਗੇ ਤੋਂ, ਤੇ ਥਣ ਇਹਦੇ ਵੀ ਦੇਖ ਸਕਦੇ ਜੀ।
ਏਦਾਂ ਬਹਿ ਗਏ ਫਿਰ। ਆ ਠੰਡੀ ਆ, ਕੋਈ ਰੱਸੀ ਨਹੀਂ ਪਾਉਣੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਠੰਡੀ ਸੀਲ, ਥਣ ਵੀ ਮੱਝਾਂ ਵਰਗੇ ਇਦਾਂ ਹੀ।
ਉਸ ਤਰ੍ਹਾਂ ਠੰਡੀ ਆ, ਉਸ ਤਰ੍ਹਾਂ ਠੰਡੀ ਆ। ਆ ਦੇਖ ਮੁੱਲ ਫਿਰ ਇਹਦਾ
ਇਹ ਹਰਪ੍ਰੀਤ ਜੀ ਹਾਂ ਨਾ ਸੱਤਰ ਹਜ਼ਾਰ ਦੇ ਦਾਂਗੇ।
ਹਾਂ ਨਾ ਕਰੋ ਫਿਰ।
ਦੱਸ ਦਿਓ ਤੁਸੀਂ ਫਿਰ ਕਢਾ ਦਿਓ।
ਪੈਂਹਠ ਹਜ਼ਾਰ ਦੀ ਕਰੋ ਫਿਰ।
ਚਲੋ ਪੈਂਹਠ ਹਜ਼ਾਰ ਦੀ ਹਾਂ ਨਾ ਜੀ, ਛੋਟ ਹੀ ਹੋਵੇਗੀ ਪੰਜ ਸੌ ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਥਣ ਦੇ ਤੁਹਾਨੂੰ ਫਿਰ ਤੋਂ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਬਾਕੀ ਇੱਥੇ ਆਓ, ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਆਣਾ, ਜਿੱਦਾਂ ਮਰਜ਼ੀ ਤਸੱਲੀ
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਜੀ, ਚੋ ਕੇ ਖੜੇ।
ਤਸੱਲੀ ਤੁਹਾਡੇ ਘਰੋਂ ਹੀ ਕਰਕੇ ਖੜੇ ਹਨਾ।
ਹਾਂਜੀ, ਘਰੋਂ ਕਰਕੇ ਖੜੇ।
ਠੀਕ ਹੈ ਜੀ। ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਜਿਹੜੇ ਵੀਰ ਨੇ ਪੈਸੇ ਖਰਚਣੇ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਵੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਦੇ ਪਸ਼ੂ ਵੇਖ ਚਾਖ ਕੇ ਖਰੀਦਣ ਜੀ।